ਹਾਂ ਹਾਂ, ਅੱਜ ਦੀ ਜੋ ਮੀਟਿੰਗ ਰੱਖੀ ਸੀ, ਇੱਕ ਤਾਂ ਇਹ ਸੀ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਬੁਲਾਈਏ, ਕਿਉਂਕਿ ਤੁਸੀਂ ਸਾਡੀ ਬਹੁਤ ਮੀਡੀਆ ਜਿਹੜੀ ਹੈਗੀ, ਇਲੈਕਟ੍ਰੋਨਿਕ, ਪ੍ਰਿੰਟ ਮੀਡੀਆ 'ਤੇ ਤੁਸੀਂ ਸਾਡੀ ਬਹੁਤ ਸਪੋਰਟ ਕਰਦੇ ਹੋ ਅਤੇ ਅਸੀਂ ਤੁਹਾਨੂੰ ਮਿਲਣਾ ਚਾਹੁੰਦਾ ਸੀ ਮੈਂ ਅਤੇ ਨਵੇਂ ਸਾਲ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਸੀ ਪਰਸਨਲੀ। ਇਸ ਕਰਕੇ ਅਸੀਂ ਤੁਹਾਨੂੰ ਬੁਲਾਇਆ ਸੀ ਅਤੇ ਨਾਲ ਨਾਲ ਅਸੀਂ ਜੋ ਪਿਛਲੇ ਸਾਲ ਕੰਮ ਕੀਤੇ ਨੇ, ਉਹ ਵੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਅਤੇ ਜੋ ਅਸੀਂ ਅਗਲੇ ਸਾਲ ਕਰਨੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਦੱਸੇ ਨੇ। ਸੋ ਜੋ ਪਿਛਲੇ ਸਾਲ ਦੀਆਂ ਸਾਡੀਆਂ ਪ੍ਰਾਪਤੀਆਂ ਨੇ, ਇੱਕ ਤਾਂ ਸਾਡੀ ਇਹ ਸੀ ਕਿ ਯੂ ਜੀ ਸੀ ਦੇ ਪੇ ਸਕੇਲ ਜਿਹੜੇ ਟੀਚਰਾਂ ਨੂੰ ਲੱਗਣੇ ਸੀ, ਸੱਤ ਸਾਲ ਪਹਿਲਾਂ ਨਹੀਂ ਲੱਗੇ, ਉਹ ਬਹੁਤ ਡਿਲੇ ਹੋ ਗਈ ਸੀ, ਉਹ ਸਾਡੇ ਲੱਗ ਗਏ ਨੇ ਅਤੇ ਟੀਚਰ ਖੁਸ਼ ਨੇ। ਨੋਨ ਟੀਚਿੰਗ ਸਟਾਫ ਨੂੰ ਵੀ ਸਿਕਸਥ ਪੇ ਕਮਿਸ਼ਨ ਦਾ ਪੈਸਾ ਗੌਰਮੈਂਟ ਨੇ ਦੇ ਦਿੱਤਾ, ਉਹ ਵੀ ਖੁਸ਼ ਨੇ। ਅਤੇ ਇਸੇ ਤਰ੍ਹਾਂ ਸਾਡੀ ਇੱਕ ਨਿਰਫ ਦੀ ਰੇਟਿੰਗ ਹੋਈ ਹੈ, ਜਿਹਦੇ 'ਚ Punjab Agriculture University centre of ਗੌ ਜਿਹੜੀ ਸੈਂਟਰ ਗੌਰਮੈਂਟ ਹੈਗੀ, ਉਹਨਾਂ ਰੇਟਿੰਗ ਕਰਵਾਈ ਸੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੰਡੀਆ ਦੇ ਵਿੱਚ ਜਿਹੜੀਆਂ ਤਰੇਹਠ ਐਗਰੀਕਲਚਰ ਯੂਨੀਵਰਸਿਟੀਆਂ, ਉਹਨਾਂ 'ਤੇ ਟੋਪ 'ਤੇ ਆਈ ਹੈਗੀ ਹੈ। ਇਹ ਬਹੁਤ ਵੱਡੀ ਸਾਨੂੰ ਇੱਕ ਸਫਲਤਾ ਪ੍ਰਾਪਤ ਹੋਈ ਹੈ। ਫਿਰ ਅਸੀਂ ਇੱਕ ਯੂਨੀਕ, ਜਿਹੜੇ ਕਿ ਪਹਿਲੀ ਵਾਰੀ ਹੋਇਆ ਯੂਨੀਵਰਸਿਟੀ ਦੇ ਵਿੱਚ, ਅਸੀਂ ਸਰਕਾਰ ਕਿਸਾਨ ਮਿਲਣੀਆਂ ਕਰਾਈਆਂ, ਇੱਕ ਫਰਵਰੀ ਦੇ ਵਿੱਚ, ਇੱਕ ਮਈ ਦੇ ਵਿੱਚ, ਅਤੇ ਉਹਨਾਂ ਦਾ ਸਾਨੂੰ ਫਾਇਦਾ ਹੋਇਆ। ਜੋ ਅਸੀਂ ਐਗਰੀਕਲਚਰ ਪਾਲਿਸੀ ਬਣਾ ਰਹੇ ਹਾਂ, ਉਹਦੇ 'ਚ ਫੀਡਬੈਕ ਲਈ ਗਈ ਹੈ। ਉਸ ਤੋਂ ਬਾਅਦ ਅਸੀਂ ਇੱਕ ਯੂਨੀਕ ਹੋਰ ਚੀਜ਼ ਕੀਤੀ ਸੀ, ਜਿਹੜੀ ਕਿ ਐਨ ਆਰ ਆਈ ਫਾਰਮਰਸ ਅਤੇ ਪੰਜਾਬ ਫਾਰਮਰਸ ਨੂੰ ਕਨਕਲੇਵ ਕੀਤਾ, ਦੋਹਾਂ ਨੂੰ ਇਕੱਠਾ ਬਿਠਾਇਆ ਕਿ ਜਿਹੜੇ ਫੋਰਨ ਕੰਟਰੀ ਸਾਡੇ ਫਾਰਮਰਸ ਨੇ, ਪੰਜਾਬੀ ਫਾਰਮਰ ਉੱਥੇ ਗਏ ਨੇ, ਉਹ ਉਹ ਇਹਨਾਂ ਕਿਵੇਂ ਅੱਗੇ ਵਧ ਗਏ ਨੇ। ਸੋ ਉਹਨਾਂ ਕੋਲੋਂ ਅਸੀਂ ਟਿਪਸ ਲਈਆਂ ਨੇ। ਅਤੇ ਨਾਲ ਨਾਲ ਉਸ ਤੋਂ ਬਾਅਦ ਹੁਣ ਅਸੀਂ ਕੁਛ ਨਵੀਆਂ ਵਰਾਇਟੀਆਂ ਡਿਵੈਲਪ ਕੀਤੀਆਂ ਨੇ, ਜਿਵੇਂ ਕਣਕ ਦੀ ਵਰਾਇਟੀ ਸਾਡੀ ਪੀ ਬੀ ਡਬਲਿਊ ਅੱਠ ਸੌ ਛੱਬੀ, ਜਿਹੜੀ ਕਿ ਜੰਮੂ ਤੋਂ ਲੈ ਕੇ ਕਲਕੱਤੇ ਤੱਕ ਸਾਰੀਆਂ ਸਟੇਟਾਂ ਨੇ ਉਹਨੂੰ ਰਿਲੀਜ਼ ਕਰ ਦਿੱਤਾ ਹੈਗਾ। ਬਹੁਤ ਹਾਈ ਯੀਲਡਿੰਗ ਵਰਾਇਟੀ ਹੈਗੀ। ਝੋਨੇ ਦੀ ਪੀ ਆਰ ਇੱਕ ਸੌ ਛੱਬੀ ਵਰਾਇਟੀ ਸਾਡੀ ਹੈਗੀ, ਜਿਹਦਾ ਝਾੜ ਬਹੁਤ ਹੈ ਅਤੇ ਉਹ ਇੱਕ ਮਹੀਨਾ ਪਹਿਲਾਂ ਪੱਕ ਵੀ ਜਾਂਦੀ ਹੈ। ਸੋ ਪਰਾਲੀ ਦਾ ਵੀ ਜੋ ਪ੍ਰੋਬਲਮ ਹੈਗੀ, ਉਹਦੇ 'ਚ ਘੱਟ ਆਉਂਦੀ ਹੈ ਅਤੇ ਉਹ ਅਸੀਂ ਹਾਈਲਾਈਟ ਕਰ ਰਹੇ ਹਾਂ, ਅਤੇ ਜਿਹਦੇ ਨਾਲ ਸਾਡੀ ਪੰਜਾਬ ਦੀ ਪ੍ਰੋਡਕਟੀਵਿਟੀ ਅਤੇ ਪ੍ਰੋਡਕਸ਼ਨ ਜਿਹੜੀ ਹੈਗੀ ਓਵਰਆਲ, ਉਹ ਬਹੁਤ ਵਧੇਗੀ। ਸੋ ਇਹਦੇ ਨਾਲ ਨਾਲ ਅਸੀਂ ਇੱਥੇ ਇੱਕ ਐਗਰੋ ਪ੍ਰੋਸੈਸਿੰਗ ਸੈਂਟਰ ਜਿਹੜਾ ਹੈਗਾ, ਉਹ ਡਿਵੈਲਪ ਕਰਨ ਜਾ ਰਹੇ ਹਾਂ। ਆਪਣੀਆਂ ਜਿਹੜੀਆਂ ਅੱਛੀਆਂ ਵਰਾਇਟੀਜ਼ ਨੇ, ਉਹਨਾਂ ਦੇ ਪ੍ਰੋਡਕਟ ਬਣਾ ਕੇ, ਵੈਲਿਊ ਐਡੀਸ਼ਨ ਕਰਕੇ ਮਾਰਕੀਟਿੰਗ ਇੱਥੋਂ ਹੀ ਕਰਿਆ ਕਰਾਂਗੇ। ਸੋ ਉਹ ਇੱਕ ਇਸ ਤਰ੍ਹਾਂ ਦਾ ਕੰਮ ਚਾਹੁੰਦੇ ਹਾਂ ਕਿ ਸਾਡੀ ਉਹਦੇ 'ਚ ਇਨਕਮ ਜਨਰੇਸ਼ਨ ਵੀ ਹੋਏਗੀ। ਅਤੇ ਨਾਲੋਂ ਨਾਲ ਸਾਡੇ ਕੋਲ ਇੱਥੇ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਇੱਕ, ਉਹ ਅਸੀਂ ਸਟਰੈਂਥਨ ਕਰ ਰਹੇ ਹਾਂ। ਉਹਦੇ 'ਚ ਕੀ ਕਰ ਰਹੇ ਹਾਂ ਕਿ ਅਸੀਂ ਤੀਹ ਤੋਂ ਜ਼ਿਆਦਾ ਸਕਿੱਲ ਜਿਹੜੀਆਂ ਨੇ, ਉਹ ਇੰਪਾਰਟ ਕਰਦੇ ਹਾਂ, ਐਂਟਰਪ੍ਰਿਨਿਓਰਸ਼ਿਪ ਡਿਵੈਲਪ ਕਰ ਰਹੇ ਹਾਂ। ਅਸੀਂ ਸੱਠ ਤੋਂ ਵੱਧ ਐਂਟਰਪ੍ਰਿਨਿਓਰ ਜਿਹੜੇ ਨੇ, ਉਹ ਇੱਥੋਂ ਪੈਦਾ ਕੀਤੇ ਨੇ, ਜਿਨ੍ਹਾਂ ਨੇ ਆਪਣੇ ਕੰਮ ਸ਼ੁਰੂ ਕਰ ਲਏ ਨੇ ਅਤੇ ਯੂਨੀਵਰਸਿਟੀ ਨੇ ਹੈਲਪ ਕੀਤੀ ਉਹਨਾਂ ਨੂੰ, ਪੰਜ ਲੱਖ ਤੋਂ ਲੈ ਕੇ ਪੱਚੀ ਲੱਖ ਰੁਪਇਆ ਉਹਨਾਂ ਨੂੰ ਮੁਹੱਈਆ ਕਰਾਇਆ, ਜਿਹੜੀ ਕਿ ਇੱਕ ਗ੍ਰਾਂਟ ਹੈਗੀ, ਉਹ ਲੋਨ ਨਹੀਂ ਹੈਗਾ, ਜਿਹਦੇ ਨਾਲ ਉਹਨਾਂ ਨੇ ਆਪਣੇ ਕੰਮ ਸ਼ੁਰੂ ਕਰ ਲਏ ਨੇ। ਬਹੁਤ ਅੱਛੇ ਅੱਛੇ ਪ੍ਰੋਡਕਟਸ ਉਹ ਬਣਾ ਰਹੇ ਨੇ ਅਤੇ ਉਹ ਮਾਰਕੀਟਿੰਗ ਹੋ ਰਹੀ ਹੈ ਅਤੇ ਉਹ ਇੱਕ ਪੀ ਏ ਯੂ ਬਹੁਤ। ਹੁਣ ਅੱਗੇ ਚਾਹੁੰਦੇ ਹਾਂ ਕਿ ਅਸੀਂ ਉਹ ਜਿਹੜੇ ਐਂਟਰਪ੍ਰਿਨਿਓਰ ਨੇ, ਜਿਹੜੇ ਸਾਡੇ ਬੱਚੇ ਨੇ ਇੱਥੋਂ ਦੇ ਅਤੇ ਪਾਸ ਆਊਟ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਐਂਟਰਪ੍ਰਿਨਿਓਰ ਬਣਾਈਏ, ਰੈਦਰ ਕਿ they should not seek only for the government jobs.
ਸੋ ਇੱਦਾਂ ਦੇ ਕੰਮ ਅਸੀਂ ਆਉਣ ਵਾਲੇ ਸਾਲਾਂ 'ਚ ਵੀ, ਇਹ ਜਿਹੜੇ ਹੁਣ ਅਗਲੇ ਸਾਲ ਆਏਗਾ, ਇਹ ਚੀਜ਼ਾਂ ਅਸੀਂ ਹੋਰ ਅੱਗੇ ਲੈ ਕੇ ਜਾਣੀਆਂ ਨੇ। ਇੱਥੋਂ ਦੀ ਇਨਫਰਾਸਟਰਕਚਰ ਜਿਹੜੀ ਹੈਗੀ ਇੰਪਰੂਵ ਕਰਨੀ ਹੈਗੀ ਹੈ, I T cell ਹੈ ਉਹਨੂੰ ਅਸੀਂ ਵਧਾਉਣਾ ਹੈਗਾ। ਇਹ ਸਾਰੀਆਂ ਚੀਜ਼ਾਂ ਅੱਗੇ ਕਰਨ ਜਾ ਰਹੇ ਹਾਂ। Thank you so much.
Thank you sir.